ਲੈ ਵੀ ਮਿੱਤਰੋ, ਆ ਗਿਆ ਪਾਣੀ ਤੇ ਅੱਜ ਦੇ ਦਿਨ ਦੀ ਹੋ ਗਈ ਸ਼ੁਰੂਆਤ। ਲਾ ਦਈਏ ਸਾਰੀਆਂ ਕੰਧਾਂ ਕੁੰਧਾਂ ਨੂੰ ਪਾਣੀ ਤੇ ਆਪਾਂ ਫਿਰ ਕਰਦੇ ਹਾਂ ਗੱਲਬਾਤ। ਕੱਲ੍ਹ ਲਾਇਆ ਸੀ ਆਹ ਤੇ ਉਹ ਪਰਲੀ ਨਿਉ ਸੀ। ਉਹ ਬੰਦੇ ਹੈਗੇ ਆਪਣੇ, ਲੈ ਰਲਾਈ ਜਾਂਦੇ ਮਸਾਲਾ। ਲਓ ਜੀ, ਪੂਰੀ ਤਰਾਈ ਤਰੂਈ ਕਰਾਂਗੇ ਇਹਨਾਂ ਦੀ, ਇੱਟਾਂ ਉੱਟਾਂ ਦੀ। ਪੁਰਾਣੀਆਂ ਇੱਟਾਂ ਥੋੜ੍ਹੀਆਂ ਜ਼ਿਆਦਾ ਪਾਣੀ ਮੰਗਦੀਆਂ। ਲਓ ਜੀ। ਇੱਕ ਥੋੜ੍ਹੇ ਵਿਊ ਘਟ ਗਏ ਆਪਣੇ, ਤੇ ਵਿਊ ਵਧਣਗੇ ਤਾਂ ਸਬਸਕ੍ਰਾਈਬਰ ਵਧਣਗੇ। ਦੱਸੋ ਵੀ ਕਿਵੇਂ ਲੱਗਿਆ ਆਪਣਾ ਕੰਮ? ਇੱਕ ਉਹ ਬਾਈ ਲੱਗਿਆ।